ਤੇ ਹੁਣ ਗੱਲ ਜਲੰਧਰ ਤੇ ਅੰਮ੍ਰਿਤਸਰ ਦੀ ਗੋਲੀਕਾਂਡ ਮਿਸਟਰੀ ਦੀ। ਮਿਸਟਰੀ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਹਾਲੇ ਤੱਕ ਵੀ ਇਹ ਮਿਸਟਰੀ ਸੁਲਝੀ ਨਹੀਂ ਹੈ, ਇਹ ਕਹਾਣੀ ਸੁਲਝੀ ਨਹੀਂ ਹੈ। ਦੋ ਬੱਚਿਆਂ ਨੂੰ ਗੋਲੀ ਲੱਗਦੀ ਹੈ ਅਤੇ ਪੁਲਿਸ ਦੇ ਹੱਥ ਹਾਲੇ ਵੀ ਖਾਲੀ ਨੇ। ਗੋਲੀ ਲੱਗਣ ਦੇ ਕਾਰਨਾਂ ਦਾ ਹਾਲੇ ਵੀ ਖੁਲਾਸਾ ਨਹੀਂ ਹੋਇਆ। ਅੰਮ੍ਰਿਤਸਰ ਦੇ ਵਿੱਚ 3 ਸਾਲ ਦੀ ਬੱਚੀ ਦੇ ਪੈਰ ਦੇ ਵਿੱਚ ਗੋਲੀ ਵੱਜਦੀ ਹੈ ਜਦੋਂ ਉਹ ਪਿਤਾ ਦੇ ਨਾਲ ਟਿਊਸ਼ਨ ਜਾ ਰਹੀ ਸੀ। ਤੇ ਜਲੰਧਰ ਤੇ ਅੰਮ੍ਰਿਤਸਰ ਦੇ ਵਿੱਚ ਇਹ ਗੋਲੀਕਾਂਡ ਵਾਪਰਿਆ। ਦੋ ਮਾਸੂਮ ਬੱਚੀਆਂ, ਦੋ ਛੋਟੀਆਂ ਬੱਚੀਆਂ ਜਿਨ੍ਹਾਂ ਨੂੰ ਗੋਲੀ ਲੱਗੀ ਤੇ ਪੁਲਿਸ ਦੇ ਹੱਥ ਖਾਲੀ ਨੇ ਕਿ ਕਿਸ ਨੇ ਗੋਲੀ ਚਲਾਈ, ਗੋਲੀ ਕਿਉਂ ਮਾਰੀ ਗਈ, ਕਿਸ ਦੇ ਵੱਲੋਂ ਮਾਰੀ ਗਈ, ਕਿਉਂ ਅੱਜ ਤੱਕ ਪਤਾ ਨਹੀਂ ਲੱਗ ਰਿਹਾ। ਅੰਮ੍ਰਿਤਸਰ ਦੇ ਵਿੱਚ 3 ਸਾਲ ਦੀ ਬੱਚੀ ਦੇ ਪੈਰ ਦੇ ਵਿੱਚ ਗੋਲੀ ਲੱਗੀ ਤੇ ਪਿਤਾ ਦੇ ਨਾਲ ਜਦੋਂ ਉਹ ਟਿਊਸ਼ਨ ਜਾ ਰਹੀ ਸੀ ਬੱਚੀ, ਉਦੋਂ ਗੋਲੀ ਲੱਗੀ। ਜਲੰਧਰ ਦੇ ਵਿੱਚ ਇੱਕ 4 ਸਾਲ ਦੀ ਬੱਚੀ ਨੂੰ ਗੋਲੀ ਲੱਗੀ ਜਦੋਂ ਉਹ ਛੱਤ ਤੇ ਸੌਂ ਰਹੀ ਸੀ। ਤੇ ਦੋਵੇਂ ਮਿਸਟਰੀਆਂ ਹਾਲੇ ਵੀ ਅਣਸੁਲਝੀਆਂ ਨੇ। ਬੱਚੀ ਦੇ ਗੋਡੇ ਦੇ ਵਿੱਚੋਂ ਗੋਲੀ ਵੱਜੀ ਜੋ ਬਾਅਦ ਦੇ ਵਿੱਚ ਡਾਕਟਰਾਂ ਦੇ ਵੱਲੋਂ ਕੱਢੀ ਵੀ ਗਈ। 27 ਮਈ ਦੀ ਇਹ ਵਾਰਦਾਤ। ਦੂਜੇ ਪਾਸੇ 3.5 ਸਾਲ ਦੀ ਬੱਚੀ ਅੰਮ੍ਰਿਤਸਰ ਦੇ ਵਿੱਚ ਜਦੋਂ ਆਪਣੇ ਪਿਤਾ ਦੇ ਨਾਲ ਟਿਊਸ਼ਨ ਤੇ ਜਾ ਰਹੀ ਸੀ ਤਾਂ ਅਚਾਨਕ ਉਸ ਦੇ ਗੋਲੀ ਲੱਗਦੀ ਹੈ, ਜਿਸ ਨੂੰ ਤੁਰੰਤ ਹਸਪੀਟਲ ਦੇ ਵਿੱਚ ਲਿਜਾਇਆ ਜਾਂਦਾ। ਸੀਸੀਟੀਵੀ ਦੇਖੋ, ਸੀਸੀਟੀਵੀ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਇੱਕ ਪਿਤਾ ਆਪਣੀ ਬੱਚੀ ਨੂੰ ਪਹਿਲਾਂ ਪੈਦਲ ਲੈ ਕੇ ਜਾ ਰਿਹਾ ਹੁੰਦਾ, ਜਿਵੇਂ ਹੀ ਉਸ ਤੇ ਗੋਲੀ ਵੱਜਦੀ ਹੈ ਉਹ ਤੁਰੰਤ ਉਸ ਨੂੰ ਗੋਦ ਦੇ ਵਿੱਚ ਉਠਾਉਂਦਾ ਹੈ ਤੇ ਹਸਪੀਟਲ ਲੈ ਕੇ ਜਾਂਦਾ ਹੈ। ਦੂਜੇ ਪਾਸੇ ਜਲੰਧਰ ਦੀ ਘਟਨਾ, ਜਿੱਥੇ ਇਹ ਬੱਚੀ ਛੱਤ ਤੇ ਸੀ, ਛੱਤ ਤੇ ਸੌਂ ਰਹੀ ਸੀ ਤੇ ਇਸ ਨੇ ਦਰਦ ਦੀ ਸ਼ਿਕਾਇਤ ਕੀਤੀ ਤਾਂ ਪਤਾ ਲੱਗਿਆ ਕਿ ਗੋਡੇ ਦੇ ਵਿੱਚ ਖੂਨ ਨਿਕਲ ਰਿਹਾ ਹੈ। ਤੇ ਜਦੋਂ ਪਤਾ ਲੱਗਿਆ ਡਾਕਟਰ ਕੋਲ ਲੈ ਕੇ ਗਏ ਤਾਂ ਇਹ ਗੋਲੀ ਵੱਜੀ ਹੋਈ ਸੀ। ਤਾਂ ਇਹ ਗੋਲੀ ਕਿਸ ਨੇ ਚਲਾਈ, ਕਿਉਂ ਨਹੀਂ ਪਤਾ ਲੱਗ ਰਿਹਾ ਕਿ ਇਹ ਗੋਲੀ ਕਿਸ ਦੇ ਵੱਲੋਂ ਚਲਾਈ ਗਈ, ਕੌਣ ਇਸ ਵਾਰਦਾਤ ਦੇ ਪਿੱਛੇ ਹੈ, ਬੱਚੀਆਂ ਦੇ ਗੋਲੀ ਕਿਉਂ ਮਾਰੀ ਗਈ ਜਾਂ ਇਹ ਅਚਾਨਕ ਵੱਜੀ, ਇਹ ਸਵਾਲ ਹੈ। ਤਾਂ ਦੋ ਬੁਲੇਟਸ, ਦੋ ਮਿਸਟਰੀਆਂ, ਮਿਸਟਰੀ ਆਖਿਰ ਕਿਸ ਪਾਸੇ ਤੋਂ ਗੋਲੀ ਚੱਲੀ? ਸਵਾਲ ਇਹ ਹੈ ਕਿ ਗੋਲੀ ਆਈ ਕਿਹੜੇ ਪਾਸੇ ਤੋਂ, ਕਿਸ ਵੈਪਨ ਦੇ ਨਾਲ ਗੋਲੀ ਚੱਲੀ, ਬੱਚਿਆਂ ਨੂੰ ਟਾਰਗੇਟ ਕਿਸ ਨੇ ਕੀਤਾ, ਕਿਉਂ ਟਾਰਗੇਟ ਕੀਤਾ, ਇਹ ਵੀ ਸਵਾਲ ਹੈ ਤੇ ਕਿਸ ਨੇ ਟਾਰਗੇਟ ਕੀਤਾ, ਇਹ ਵੀ ਸਵਾਲ ਹੈ। ਇਸ ਦੇ ਨਾਲ ਹੀ ਸਵਾਲ ਇਹ ਵੀ ਹੈ ਕਿ ਇਹ ਇਤਫਾਕ ਹੈ ਜਾਂ ਸੋਚਿਆ ਸਮਝਿਆ ਵਾਰ ਹੈ, ਕਿਉਂਕਿ ਜੇ ਦੋ ਥਾਵਾਂ ਤੇ ਦੋ ਬੱਚੀਆਂ, ਉਹ ਵੀ ਮਾਸੂਮ ਘੱਟ ਉਮਰ ਦੀਆਂ, ਬਿਲਕੁਲ 3-3 3.5 ਸਾਲ ਦੀਆਂ, ਤਾਂ ਉਹਨਾਂ ਦੇ ਗੋਲੀ ਕਿਵੇਂ ਵੱਜ ਗਈ? ਫਿਰ ਇਹ ਹਵਾਈ ਫਾਇਰ ਸੀ ਜਾਂ ਸਿੱਧਾ ਨਿਸ਼ਾਨਾ ਸੀ? ਕਿਉਂਕਿ ਇੱਕ ਤਾਂ ਗੋਲੀ ਛੱਤ ਤੇ ਬੇਟੀ ਤੇ ਲੱਗੀ ਹੈ, ਬੱਚੀ ਤੇ ਲੱਗੀ ਹੈ, ਉਹ ਮੰਨਿਆ ਜਾ ਸਕਦਾ ਹੈ ਕਿ ਸ਼ਹਿਰ ਜਿਹੜਾ ਇਹ ਹਵਾ ਦੇ ਵਿੱਚ ਫਾਇਰ ਕੀਤਾ ਹੋਵੇ, ਪਰ ਦੂਜੀ ਗੋਲੀ ਜਦੋਂ ਟਿਊਸ਼ਨ ਜਾ ਰਹੀ ਸੀ ਉੱਥੇ ਵੱਜੀ। ਦੋ ਸ਼ਹਿਰ ਨੇ, ਇੱਕੋ ਜਿਹੀ ਗੋਲੀ ਹੈ, ਕੀ ਰਹੱਸ ਹੈ, ਕੀ ਕੋਇਨਸੀਡੈਂਸ ਕੀ ਹੈ, ਕੌਣ ਫੈਲਾ ਰਿਹਾ ਹੈ ਬੱਚਿਆਂ ਦੇ ਵਿੱਚ ਦਹਿਸ਼ਤ? ਬਹੁਤ ਸਵਾਲ ਨੇ। ਆਖਿਰ ਕਿਉਂ ਬੱਚਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ? ਬੱਚਿਆਂ ਦੇ ਵਿੱਚ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੌਣ ਕਰ ਰਿਹਾ? ਨਾ ਝਗੜਾ, ਨਾ ਦੁਸ਼ਮਣੀ, ਫਿਰ ਗੋਲੀ ਕਿਉਂ ਮਾਰੀ ਗਈ ਹੈ ਗੋਲੀ? ਸਵਾਲ ਬਹੁਤ ਵੱਡੇ ਨੇ ਤੇ ਸੁਲਝ ਕਿਉਂ ਨਹੀਂ ਰਹੀ ਕਹਾਣੀ? ਕੋਈ ਇਸ ਦੇ ਪਿੱਛੇ ਹੈ? ਕਿਸ ਪਾਸੇ ਤੋਂ ਗੋਲੀ ਚੱਲੀ, ਕਿਸ ਨੇ ਗੋਲੀ ਚਲਾਈ, ਕਿਸ ਵੈਪਨ ਨਾਲ ਗੋਲੀ ਚਲਾਈ, ਕੀ ਹਵਾਈ ਫਾਇਰ ਕੀਤੇ, ਕੀ ਸੀਸੀਟੀਵੀ ਦੇ ਵਿੱਚ ਗੋਲੀ ਚਲਾਉਣ ਵਾਲਾ ਨਹੀਂ ਆਇਆ, ਬੱਚਿਆਂ ਨੂੰ ਟਾਰਗੇਟ ਕਿਸ ਨੇ ਕੀਤਾ, ਪੁਲਿਸ ਦੇ ਹੱਥ ਕਿਉਂ ਖਾਲੀ ਨੇ, ਕਿਉਂ ਪੁਲਿਸ ਨੂੰ ਪਤਾ ਨਹੀਂ ਲੱਗ ਰਿਹਾ ਕਿ ਗੋਲੀ ਚਲਾਉਣ ਵਾਲਾ ਕੌਣ ਹੈ, ਕਿਹੜੇ ਵੈਪਨ ਤੋਂ? ਕਿਉਂਕਿ ਜੇ ਇਹ ਇਤਫਾਕ ਸੀ ਜਾਂ ਸੋਚੇ ਸਮਝੇ ਵਾਰ, ਇਹ ਵੀ ਸਵਾਲ ਹੈ। ਜੇ ਗੋਲੀ ਦਾ ਖੋਲ ਮਿਲਿਆ ਤਾਂ ਇਹ ਤਾਂ ਪਤਾ ਲੱਗ ਜਾਂਦਾ ਹੈ ਕਿ ਕਿਸ ਵੈਪਨ ਤੋਂ ਇਹ ਗੋਲੀ ਚੱਲੀ ਹੈ, ਫਿਰ ਕਿੱਥੋਂ ਖਰੀਦੀ ਗਈ ਹੈ, ਇਹ ਵੀ ਪਤਾ ਲੱਗ ਜਾਂਦਾ। ਪਰ ਹਾਲੇ ਵੀ ਪੁਲਿਸ ਦੇ ਵੱਲੇ ਹੱਥ ਖਾਲੀ ਨੇ। ਰਾਜੀਵ ਸ਼ਰਮਾ ਮੇਰੇ ਸਹਿਯੋਗੀ ਅੰਮ੍ਰਿਤਸਰ ਤੋਂ ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਜੁੜੇ ਨੇ ਲਾਈਵ। ਰਾਜੀਵ, ਬਹੁਤ ਵੱਡੇ ਸਵਾਲ ਨੇ। ਦੇਖੋ, ਦੋ ਸ਼ਹਿਰ ਨੇ, ਜਲੰਧਰ ਸ਼ਹਿਰ ਹੈ ਤੇ ਅੰਮ੍ਰਿਤਸਰ ਸ਼ਹਿਰ ਹੈ। ਦੋਵਾਂ ਥਾਵਾਂ ਤੇ ਬੱਚੀਆਂ ਨੇ, ਦੋਵਾਂ ਥਾਵਾਂ ਤੇ ਬੱਚੀਆਂ ਦੀ ਉਮਰ 3 3.5 ਸਾਲ ਹੈ। ਇੱਕ ਥਾਂ ਤੇ ਬੱਚੀ ਜਿਹੜੀ ਆ ਛੱਤ ਤੇ ਸੀ, ਉਸ ਤੇ ਗੋਲੀ ਲੱਗੀ। ਅੰਮ੍ਰਿਤਸਰ ਦੇ ਵਿੱਚ ਬੱਚੀ ਜਦੋਂ ਟਿਊਸ਼ਨ ਜਾ ਰਹੀ ਸੀ, ਉਸ ਤੇ ਗੋਲੀ ਲੱਗੀ। ਪਰ ਆਖਿਰ ਹਾਲੇ ਤੱਕ ਇਹ ਸਪਸ਼ਟ ਕਿਉਂ ਨਹੀਂ ਹੋ ਸਕਿਆ ਕਿ ਗੋਲੀ ਕਿਸ ਨੇ ਚਲਾਈ, ਗੋਲੀ ਕਿਉਂ ਚਲਾਈ, ਗੋਲੀ ਚਲਾਉਣ ਵਾਲਾ ਕੌਣ ਹੈ, ਕੀ ਦੁਸ਼ਮਣੀ ਸੀ, ਕੀ ਅਚਾਨਕ ਲੱਗੀ? ਕਿਉਂ ਨਹੀਂ ਪੁਲਿਸ ਹਾਲੇ ਸੁਲਝਾ ਪਾ ਰਹੀ? ਰਾਜੀਵ।
ਗੱਲ ਕਰਾਂ ਤਾਂ 27 ਮਈ ਨੂੰ ਸ਼ਾਮ ਲਗਭਗ 5 ਵਜੇ ਜਿਹੜੀ ਬੱਚੀ ਹੈ ਉਹ ਆਪਣੇ ਪਿਤਾ ਦੇ ਨਾਲ ਟਿਊਸ਼ਨ ਦੇ ਲਈ ਜਾਂਦੀ ਹੈ ਔਰ ਜਿਹੜਾ ਟਿਊਸ਼ਨ ਜਿੱਥੇ ਪੜ੍ਹਾਈ ਜਾਂਦੀ ਹੈ ਉਹ ਵੀ ਘਰ ਮਹਿਜ਼ ਉਸ ਦੇ ਘਰ ਤੋਂ 100-200 ਮੀਟਰ ਦੀ ਦੂਰੀ ਤੇ ਹੈ। ਪਰ ਉੱਥੇ ਪਹੁੰਚਣ ਤੋਂ ਪਹਿਲਾਂ ਜੋ ਤਸਵੀਰਾਂ ਦੇ ਵਿੱਚ ਵੀ ਨਜ਼ਰ ਆ ਰਿਹਾ ਕਿ ਇੱਕਦਮ ਜੋ ਉਸ ਦੇ ਪਿਤਾ ਨੇ ਵੀ ਦੱਸਿਆ ਕਿ ਬੱਚੀ ਜੋ ਹੈ ਇੱਕਦਮ ਹੇਠਾਂ ਡਿੱਗਦੀ ਹੈ, ਕਿਉਂਕਿ ਉਹਦੀ ਲੱਤ ਦੇ ਉੱਤੇ ਜਦੋਂ ਗੋਲੀ ਲੱਗੀ ਤਾਂ ਇੱਕਦਮ ਬਹੁਤ ਜ਼ਿਆਦਾ ਪੇਨ ਹੋਈ ਔਰ ਉਸ ਦੀ ਲੱਤ ਜਿਹੜੀ ਹੈ ਉਹ ਬੈਂਡ ਹੋ ਜਾਂਦੀ ਹੈ। ਜਿੱਦਾਂ ਹੀ ਉਹ ਬੇਟੀ ਉਸ ਦੀ ਹੇਠਾਂ ਡਿੱਗਦੀ ਹੈ ਤਾਂ ਪਿਤਾ ਵੱਲੋਂ ਉਸ ਨੂੰ ਚੁੱਕ ਕੇ ਘਰ ਲਿਜਾਇਆ ਜਾਂਦਾ ਹੈ। ਘਰ ਜਾ ਕੇ ਖੁਦ ਮਰਹਮ ਪੱਟੀ ਕੀਤੀ ਜਾਂਦੀ, ਪਰ ਬਲੀਡਿੰਗ ਬਹੁਤ ਜ਼ਿਆਦਾ ਸੀ। ਉਸ ਤੋਂ ਬਾਅਦ ਨੇੜੇ ਦਾ ਇੱਕ ਮੈਡੀਕਲ ਸਟੋਰ ਸੀ ਜਾਂ ਇੱਕ ਕਲੀਨਿਕ ਸੀ, ਉੱਥੇ ਲੈ ਕੇ ਪਰਿਵਾਰ ਉਸ ਨੂੰ ਪਹੁੰਚਦਾ ਹੈ। ਤਾਂ ਉੱਥੇ ਜਦੋਂ ਡਾਕਟਰ ਦੇ ਵੱਲੋਂ ਇਲਾਜ ਕੀਤਾ ਜਾਂਦਾ ਹੈ ਤਾਂ ਉਹ ਦੇਖਦਾ ਕਿ ਜ਼ਖਮ ਜਿਹੜਾ ਬਹੁਤ ਗਹਿਰਾ ਹੈ, ਤਾਂ ਫਿਰ ਉਸ ਵੱਲੋਂ ਸਲਾਹ ਦਿੱਤੀ ਜਾਂਦੀ ਹੈ ਕਿ ਇਸ ਨੂੰ ਨੇੜੇ ਦੇ ਕਿਸੇ ਹਸਪੀਟਲ ਦੇ ਵਿੱਚ ਲਿਜਾਇਆ ਜਾਵੇ। ਪਰ ਹਸਪੀਟਲ ਦੇ ਵਿੱਚ ਜਾ ਕੇ ਜਿਹੜਾ ਖੁਲਾਸਾ ਹੋਇਆ ਉਸ ਨੇ ਹਰ ਕਿਸੇ ਦੇ ਪੈਰਾਂ ਹੇਠੋਂ ਜ਼ਮੀਨ ਜਿਹੜੀ ਉਹ ਖਿਸਕਾ ਕੇ ਰੱਖ ਦਿੱਤੀ, ਕਿਉਂਕਿ ਡਾਕਟਰ ਨੇ ਜਦੋਂ ਐਕਸ-ਰੇ ਕਰਵਾਇਆ ਤਾਂ ਉਸ ਦੇ ਵਿੱਚ ਪਤਾ ਲੱਗਦਾ ਕਿ ਇੱਕ ਗੋਲੀ ਜਿਹੜੀ ਹੈ ਉਸ ਦਾ ਖੋਲ ਬੱਚੀ ਦੀ ਲੱਤ ਦੇ ਵਿੱਚ ਫਸਿਆ ਹੋਇਆ ਹੈ। ਔਰ ਜਿਹੜੀ ਤੁਸੀਂ ਗੱਲ ਕੀਤੀ ਕਿ ਕੀ ਇਹ ਹਵਾਈ ਫਾਇਰ ਹੋ ਸਕਦਾ ਹੈ, ਔਰ ਜਿਹੜੀ ਗੋਲੀ ਦੀ ਜੇਕਰ ਡਾਇਰੈਕਸ਼ਨ ਦੇਖੀ ਐਕਸ-ਰੇ ਦੇ ਵਿੱਚ ਤਾਂ ਉੱਪਰ ਤੋਂ ਹੇਠਾਂ ਵਾਲੇ ਪਾਸੇ ਨੂੰ ਜਾ ਰਹੀ, ਜਿਸ ਤੋਂ ਪਰਿਵਾਰ ਇਹ ਅੰਦਾਜ਼ਾ ਲਗਾ ਰਿਹਾ ਕਿ ਸ਼ਾਇਦ ਕਿਸੇ ਨੇ ਹਵਾਈ ਫਾਇਰ ਕੀਤਾ ਹੋਵੇ ਔਰ ਗੋਲੀ ਉੱਪਰ ਤੋਂ ਹੇਠਾਂ ਨੂੰ ਆਈ ਹੋਵੇ। ਪਰ ਹਾਲੇ ਤੱਕ ਜੇਕਰ ਪੁਲਿਸ ਦੀ ਜਾਂਚ ਦੀ ਮੈਂ ਗੱਲ ਕਰਾਂ ਤਾਂ ਪਰਿਵਾਰ ਵੱਲੋਂ ਜਦੋਂ ਸ਼ਿਕਾਇਤ ਦਿੱਤੀ ਜਾਂਦੀ ਹੈ ਪੁਲਿਸ ਨੂੰ, ਪੁਲਿਸ ਵੱਲੋਂ ਤੁਰੰਤ FIR ਦਰਜ ਕੀਤੀ ਗਈ। ਉੱਥੇ ਪੁਲਿਸ ਜੋ ਹੈ ਜਾ ਕੇ ਉਸ ਪੂਰੇ ਇਲਾਕੇ ਦੀ ਸਰਚ ਵੀ ਕਰਦੀ ਹੈ ਜਿਸ ਜਗ੍ਹਾ ਦੇ ਉੱਤੇ ਦੱਸਿਆ ਗਿਆ ਸੀ, ਔਰ ਅਸੀਂ ਵੀ ਖੁਦ ਜਾ ਕੇ ਉਹ ਪੂਰਾ ਇਲਾਕਾ ਵੀ ਦਿਖਾਇਆ ਔਰ ਪੂਰੇ ਹਾਲਾਤ ਦਿਖਾਏ, CCTV ਕੈਮਰੇ ਵੀ ਕੁਝ ਜਿਹੜੇ ਲੱਗੇ ਹੋਏ ਸੀ। ਪਰ ਉਸ ਤੋਂ ਬਾਅਦ ਪੁਲਿਸ ਦੀ ਕਾਰਵਾਈ ਜਿਹੜੀ ਹੈ ਕਿਤੇ ਨਾ ਕਿਤੇ ਥੋੜੀ ਢਿੱਲੀ ਜ਼ਰੂਰ ਨਜ਼ਰ ਆ ਰਹੀ। ਹਾਲਾਂਕਿ ਜਿਹੜੇ ACP ਨੇ ਗਗਨਦੀਪ ਸਿੰਘ, ਉਹਨਾਂ ਦੇ ਨਾਲ ਸਾਡੀ ਗੱਲਬਾਤ ਹੋਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਅਸੀਂ ਵੱਖ-ਵੱਖ ਪਹਿਲੂਆਂ ਤੋਂ ਇਸ ਦੀ ਜਿਹੜੀ ਜਾਂਚ ਹੈ ਉਹ ਕਰ ਰਹੇ ਹਾਂ।
ਜੀ
ਪਰ ਲਗਭਗ 5 ਦਿਨ ਹੋ ਚੁੱਕੇ ਨੇ ਇਸ ਮਾਮਲੇ ਨੂੰ, ਹਾਲੇ ਤੱਕ ਵੀ ਪੁਲਿਸ ਦੇ ਹੱਥ ਖਾਲੀ ਨੇ। ਇਹ ਨਹੀਂ ਪਤਾ ਲੱਗ ਸਕਿਆ ਕਿ ਗੋਲੀ ਕਿਸ ਵੈਪਨ ਦੇ ਨਾਲ ਚੱਲੀ ਹੈ, ਗੋਲੀ ਕਿਸ ਵੱਲੋਂ ਚਲਾਈ ਗਈ। ਹਾਲਾਂਕਿ ਇਸ ਬੱਚੀ ਦੀ ਜੇਕਰ ਉਸ ਦੀ ਲੱਤ ਦੇ ਉੱਤੇ ਗੋਲੀ ਲੱਗੀ ਹੈ ਤਾਂ ਸਰੀਰ ਦੇ ਕਿਸੇ ਹੋਰ ਹਿੱਸੇ ਦੇ ਵਿੱਚ ਵੀ ਲੱਗ ਸਕਦੀ ਸੀ ਜਾਂ ਉਸਦੇ ਪਿਤਾ ਨੂੰ ਵੀ ਲੱਗ ਸਕਦੀ ਸੀ। ਤਾਂ ਇਹ ਇੱਕ ਖੁਸ਼ਕਿਸਮਤੀ ਵਾਲੀ ਗੱਲ ਅਸੀਂ ਕਹਿ ਸਕਦੇ ਕਿ ਉਹਨਾਂ ਦੀ ਕਿਸਮਤ ਚੰਗੀ ਸੀ ਔਰ ਬੱਚੀ ਵੀ ਫਿਲਹਾਲ ਹਸਪੀਟਲ ਤੋਂ ਉਸ ਨੂੰ ਛੁੱਟੀ ਮਿਲ ਗਈ ਹੈ ਔਰ ਉਸ ਦਾ ਆਪਰੇਟ ਕਰਕੇ ਗੋਲੀ ਜਿਹੜੀ ਹੈ ਉਸ ਦੀ ਲੱਤ ਦੇ ਵਿੱਚੋਂ ਕੱਢ ਲਈ ਗਈ ਸੀ। ਬੱਚੀ ਦੀ ਸਿਹਤ ਵੀ ਬਿਲਕੁਲ ਠੀਕ ਹੈ, ਪਰ ਜੇਕਰ ਕਿਤੇ ਹੋਰ ਕਿਸੇ ਸਰੀਰ ਦੇ ਹਿੱਸੇ ਤੇ ਗੋਲੀ ਲੱਗਦੀ ਤਾਂ ਬੱਚੇ ਦੀ ਜਾਨ ਵੀ ਜਾ ਸਕਦੀ ਸੀ।
ਬਿਲਕੁਲ ਰਾਜੀਵ, ਸਵਾਲ ਤਾਂ ਬਹੁਤ ਨੇ ਕਿ ਪੁਲਿਸ ਦੀ ਕਾਰਗੁਜ਼ਾਰੀ ਢਿੱਲੀ ਹੈ, ਪਰ ਇੱਕ ਇਹ ਵੀ ਜਾਣਨਾ ਚਾਹੁੰਦੇ ਹਾਂ ਕਿ ਇੱਕ ਸੀਸੀਟੀਵੀ ਤਾਂ ਉੱਥੇ ਸੀ ਜਿਸ ਦੇ ਵਿੱਚ ਇਹ ਘਟਨਾ ਕੈਦ ਵੀ ਹੋਈ ਹੈ ਕਿ ਜਿਹੜਾ ਪਿਤਾ ਇਹ ਆਪਣੀ ਬੱਚੀ ਨੂੰ ਟਿਊਸ਼ਨ ਛੱਡਣ ਜਾ ਰਿਹਾ ਸੀ ਤਾਂ ਅਚਾਨਕ ਉਸ ਤੋਂ ਬਾਅਦ ਗੋਦੀ ਚੁੱਕ ਲੈਂਦਾ, ਗੋਦ ਚੁੱਕ ਕੇ ਲੈ ਕੇ ਜਾਂਦਾ ਤੇ ਤੁਰੰਤ ਹਸਪੀਟਲ ਦੇ ਵਿੱਚ ਲੈ ਕੇ ਜਾਂਦਾ।
ਪਰ ਹੁਣ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਪੁਲਿਸ
ਪਰ ਉੱਥੇ ਕੀ ਹੋਰ ਸੀਸੀਟੀਵੀ ਨਹੀਂ? ਕਿ ਆਲੇ ਦਾਲੇ ਦੇ ਸੀਸੀਟੀਵੀ ਖੰਗਾਲੇ ਨਹੀਂ ਗਏ? ਕਿ ਆਲੇ ਦਾਲੇ ਦੇ ਲੋਕਾਂ ਤੋਂ ਪੁੱਛਗਿੱਛ ਨਹੀਂ ਕੀਤੀ ਗਈ? ਜੇ ਉੱਥੇ ਘਰ ਨੇ ਜਾਂ ਦੁਕਾਨਾਂ ਨੇ, ਕਿਉਂਕਿ ਕਿਸੇ ਨੇ ਆਵਾਜ਼ ਵੀ ਸੁਣੀ ਹੋ ਸਕਦੀ ਹੈ, ਤੇ ਜਿਹੜੇ ਵੈਪਨ ਦੇ ਨਾਲ ਗੋਲੀ ਡਾਇਰੈਕਸ਼ਨ ਦੀ ਗੱਲ ਹੋ ਰਹੀ ਹੈ ਉਸ ਪਾਸਿਓਂ ਪੁੱਛਗਿੱਛ ਕੀਤੀ ਗਈ ਜਾਂ ਇਸ ਨੂੰ ਪੁਲਿਸ ਨੇ ਸੀਰੀਅਸ ਨਹੀਂ ਲਿਆ?
ਦੇਖੋ, ਮੈਂ ਉਹੀ ਗੱਲ ਕਰ ਰਿਹਾ ਕਿ FIR ਜਦੋਂ ਦਰਜ ਕੀਤੀ ਗਈ ਤਾਂ ਉਦੋਂ ਜਿਹੜੇ ਪੁਲਿਸ ਮੁਲਾਜ਼ਮ ਨੇ ਜਾਂ ਉਸ ਇਲਾਕੇ ਦੇ ਜਿਹੜੇ ਇੰਚਾਰਜ ਨੇ ਉਹ ਜ਼ਰੂਰ ਉਸ ਪਰਿਵਾਰ ਤੱਕ ਪਹੁੰਚਦੇ ਨੇ, ਉਸ ਏਰੀਏ ਦਾ ਉਹਨਾਂ ਵੱਲੋਂ ਜੋ ਹੈ ਸਰਚ ਆਪਰੇਸ਼ਨ ਇੱਕ ਛੋਟਾ ਜਿਹਾ ਕੀਤਾ ਜਾਂਦਾ ਹੈ। ਪਰ CCTV ਕੈਮਰਿਆਂ ਦੀ ਜੇਕਰ ਮੈਂ ਗੱਲ ਕਰਾਂ ਤਾਂ ਜਿਹੜੀ ਫੁਟੇਜ ਅਸੀਂ ਉਸ ਕੈਮਰੇ ਤੋਂ ਕਲੈਕਟ ਕੀਤੀ ਹੈ, ਹੋ ਸਕਦਾ ਪੁਲਿਸ ਨੇ ਵੀ ਕੀਤੀ ਹੋਵੇ, ਕਿਉਂਕਿ ਉੱਥੇ ਆਸ-ਪਾਸ ਸਿਰਫ ਉਹੀ 2-3 ਕੈਮਰੇ ਸੀ।
ਜੀ
ਪਰ ਜੇਕਰ ਪੂਰੇ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਜ਼ਿਆਦਾ ਕੈਮਰੇ ਸਾਨੂੰ ਨਜ਼ਰ ਨਹੀਂ ਆਏ। ਪਰ ਕਿਉਂਕਿ ਇਹ ਕੰਮ ਪੁਲਿਸ ਦਾ ਹੈ, ਇਨਵੈਸਟੀਗੇਸ਼ਨ ਕਰਨਾ ਪੁਲਿਸ ਦੀ ਡਿਊਟੀ ਹੈ, ਤਾਂ ਪੁਲਿਸ ਦਾ ਇਹ ਕਹਿਣਾ ਹੈ ਕਿ ਅਸੀਂ CCTV ਤੋਂ ਇਲਾਵਾ ਹੋਰ ਵੀ ਕਈ ਐਂਗਲ ਨੇ, ਕਿਉਂਕਿ ਜਿਸ ਤਰ੍ਹਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਉਸ ਏਰੀਏ ਦੇ ਵਿੱਚ ਕਿੰਨੇ ਲੋਕਾਂ ਦੇ ਕੋਲ ਲਾਇਸੈਂਸੀ ਵੈਪਨ ਨੇ ਔਰ ਇਹ ਕਿਸ ਵੈਪਨ ਦੀ ਗੋਲੀ ਹੋ ਸਕਦੀ ਹੈ, ਤਾਂ ਪੁਲਿਸ ਜਾਂਚ ਦੀ ਗੱਲ ਫਿਲਹਾਲ ਕਰਦੀ ਹੋਈ ਨਜ਼ਰ ਆ ਰਹੀ ਹੈ।
ਜੀ ਜੀ ਠੀਕ ਹੈ, ਠੀਕ ਹੈ, ਬਹੁਤ ਸ਼ੁਕਰੀਆ ਰਾਜੀਵ ਸ਼ਰਮਾ, ਮੇਰੇ ਸਹਿਯੋਗੀ ਜੁੜੇ ਹੋਏ ਸੀ ਅੰਮ੍ਰਿਤਸਰ ਤੋਂ, ਜਾਣਕਾਰੀ ਦੇ ਰਹੇ ਸੀ।
ਜੀ ਰਣਵੀਰ।
ਪਰ ਹਾਲੇ ਵੀ ਇਹ ਮਿਸਟਰੀ ਸੁਲਝੀ ਨਹੀਂ ਹੈ। 2 ਬੱਚਿਆਂ ਨੂੰ ਗੋਲੀ ਲੱਗਦੀ ਹੈ ਤੇ ਹਾਲੇ ਵੀ ਪਤਾ ਨਹੀਂ ਲੱਗ ਸਕਿਆ ਕਿ ਗੋਲੀ ਚਲਾਉਣ ਵਾਲਾ ਕੌਣ ਸੀ।